ਤੁਸੀਂ ਵੇਖ ਰਹੇ ਹੋ ਟੀਵੀ ਚੈਨਲ Sidhi Gal ਤੇ ਮੈਂ ਹਾਂ ਨਿਰੰਜਨ ਸਿੰਘ ਲਹਿਲ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ 2 ਦਿਨ ਪਹਿਲਾਂ ਪਾਈ ਵੀਡੀਓ ਨੂੰ ਦੇਖਿਆ। ਉਹਨਾਂ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕੀਤਾ, ਸੁਝਾਅ ਵੀ ਦਿੱਤੇ, ਸ਼ੇਅਰ ਵੀ ਕੀਤਾ। ਚਾਹੇ ਉਹ ਦੇਸ਼ 'ਚ ਬੈਠੇ ਨੇ, ਵਿਦੇਸ਼ 'ਚ ਬੈਠੇ ਨੇ, ਕੈਨੇਡਾ, ਅਮਰੀਕਾ, ਇੰਗਲੈਂਡ, ਉਹਨਾਂ ਸਾਰੇ ਮੈਂ ਆਪਣੇ ਸਰੋਤਿਆਂ ਨੂੰ, ਵੀਰਾਂ ਤੇ ਭਰਾਵਾਂ ਨੂੰ ਬਹੁਤ ਬਹੁਤ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਤੁਸੀਂ ਆਪਣਾ ਸਹਿਯੋਗ ਮੈਨੂੰ ਦਿੰਦੇ ਰਹੋਗੇ, ਸੁਝਾਅ ਦਿੰਦੇ ਰਹੋਗੇ, ਜਿਸ ਨਾਲ ਮੇਰਾ ਹੌਸਲਾ ਹੋਰ ਵੱਧਦਾ ਰਹੇਗਾ। ਸੋ ਅਸੀਂ ਇਹ ਪ੍ਰੋਗਰਾਮ ਵਿਚਾਰ ਚਰਚਾ ਜਿਹੜੀ ਹੈ, ਉਹਦੇ ਵਿੱਚ ਅੱਜ 2024 ਦੀਆਂ ਜਿਵੇਂ ਇਲੈਕਸ਼ਨਾਂ ਚੱਲ ਰਹੀਆਂ ਨੇ, ਉਹਦੇ ਸੰਬੰਧਿਤ ਗੱਲ ਕਰਾਂਗੇ। ਵਿਸ਼ੇ ਤਾਂ ਮੇਰੇ ਕੋਲ ਬਹੁਤ ਨੇ, ਉਹਨਾਂ ਵਿਸ਼ਿਆਂ 'ਚ ਕੁਝ ਅਜਿਹੀਆਂ ਅਖਬਾਰਾਂ ਦੀਆਂ ਖਬਰਾਂ, ਟੀਵੀ ਚੈਨਲਾਂ ਦੀਆਂ ਖਬਰਾਂ, ਜਿਹੜੀਆਂ ਬੜੀਆਂ ਮਤਲਬ 2-3 ਦਿਨ ਤੋਂ ਕਾਫੀ ਤੌਰ ਤੇ ਇਹਨਾਂ ਚੈਨਲਾਂ 'ਚ ਜਿਹੜੀਆਂ ਉਹ ਵਿਚਰ ਰਹੀਆਂ ਨੇ, ਲੋਕ ਉਹਨਾਂ ਤੇ ਆਪੋ ਆਪਣੇ ਵਿਚਾਰ ਪ੍ਰਗਟ ਕਰ ਰਹੇ ਨੇ, ਉਹਨਾਂ ਤੇ ਵੀ ਗੱਲ ਜ਼ਰੂਰ ਕਰਾਂਗੇ। ਗੱਲ ਜ਼ਰੂਰ ਕਰਾਂਗੇ, ਨਹਿਰੀ ਪਾਣੀ ਦੀ ਵੀ ਗੱਲ ਕਰਾਂਗੇ ਕਿ ਕਿਵੇਂ ਪੰਜਾਬ ਨੂੰ ਫੇਰ ਦੁਬਾਰਾ ਬੰਜਰ ਬਣਾਉਣ ਦੀ ਜਿਹੜੀ ਸਕੀਮ ਹੈ, ਇਹ ਪੰਜਾਬ ਸਰਕਾਰ ਔਰ ਜਿਹੜੀ ਸਾਡੀ ਸੈਂਟਰ ਸਰਕਾਰ ਆ, ਉਹਦੇ ਵੱਲੋਂ ਇਹ ਘੜੀਆਂ ਜਾ ਰਹੀਆਂ ਨੀਤੀਆਂ ਨੇ। ਗੱਲ ਉਹ ਵੀ ਕਰਾਂਗੇ ਸਵਾਤੀ ਮਾਲੀਵਾਲ ਦੀ, ਜਿਹੜੀ ਕਿ ਆਮ ਆਦਮੀ ਪਾਰਟੀ ਦੀ ਸਾਂਸਦ ਸੀ, ਪਰ ਆਪਣੀ ਪਾਰਟੀ ਦੇ ਸੀਐਮ ਕੇਜਰੀਵਾਲ ਦੀ ਕੋਠੀ 'ਚ ਵਿਭਵ ਕੁਮਾਰ ਵੱਲੋਂ, ਜਿਹੜੇ ਕਿ ਪੀਏ ਆ, ਉਹਨਾਂ ਵੱਲੋਂ ਜਿਸ ਢੰਗ ਨਾਲ ਉਹਦੇ ਨਾਲ ਦੁਰਵਿਹਾਰ ਕੀਤਾ ਗਿਆ, ਗਾਲਾਂ ਕੱਢੀਆਂ ਗਈਆਂ, ਔਰਤ ਜਾਤੀ ਨੂੰ ਭੈੜੇ ਸ਼ਬਦ ਬੋਲੇ ਗਏ ਔਰ ਕਈ ਕਿਸਮ ਦੇ ਇਲਜ਼ਾਮ ਜਿਹੜੇ ਨੇ ਮਾਲੀਵਾਲ ਨੇ ਉਹਨਾਂ ਦੇ ਉੱਤੇ ਲਾਏ। ਭਾਵੇਂ ਕਿ ਮਾਲੀਵਾਲ ਨਾਲ ਜਿਸ ਦਿਨ ਇਹ ਘਟਨਾ ਘਟੀ ਸੀ, ਉਸ ਦਿਨ ਉਹ ਭਾਵੇਂ ਆਪ ਖੁਦ ਉਹਨਾਂ ਨੇ ਸੀਐਮ ਹਾਊਸ ਚੋਂ ਪੁਲਿਸ ਨੂੰ, ਪੀਸੀਆਰ ਨੂੰ ਫੋਨ ਕੀਤਾ, ਪਰ ਉਹਨਾਂ ਨੇ ਥਾਣੇ 'ਚ ਰਿਪੋਰਟ ਨਹੀਂ ਸੀ ਦਰਜ ਕਰਾਈ। ਹੋ ਸਕਦਾ ਕੀ ਕਾਰਨ ਹੋਣ, ਕੀ ਨਹੀਂ ਕਾਰਨ ਹੋਣ, ਪਰ ਅੱਜ ਜਿਵੇਂ ਕੱਲ੍ਹ ਉਹਨਾਂ ਨੇ ਉਹਨਾਂ ਦੇ ਖਿਲਾਫ ਥਾਣੇ ਜਾ ਕੇ ਜਾਂ ਪੁਲਿਸ ਨੇ ਆਪ ਆਣ ਕੇ ਉਹਨਾਂ ਦੇ ਜਿਹੜੇ ਬਿਆਨ ਦਰਜ ਕਰਾਏ, ਉਹਨਾਂ ਬਿਆਨ ਦਰਜ ਕਰਾਉਣ ਦੇ ਵਿੱਚ ਜਿੰਨਾ ਕੁਝ ਉਹਨੇ ਬਿਆਨ ਕੀਤਾ, ਉਹ ਸਾਰਾ ਕੁਝ ਤੁਸੀਂ ਟੀਵੀ ਚੈਨਲਾਂ ਤੋਂ ਸੁਣਿਆ ਹੋਵੇਗਾ। ਸੋ ਇਹਦੇ ਖਿਲਾਫ ਪੰਜਾਬ ਦੀ ਜਿਹੜੀ ਮੈਡਮ ਗੁਲਾਟੀ ਹੈ ਜਾਂ ਹੋਰ ਜਿਹੜੀਆਂ ਔਰਤਾਂ ਨੇ, ਜਿੰਨੀਆਂ ਵੀ, ਜਿਵੇਂ ਹਰਸਿਮਰਤ ਕੌਰ ਬਾਦਲ ਹੈ, ਜਾਂ ਜਿਹੜੀਆਂ ਔਰਤਾਂ ਨੇ ਜਿਨ੍ਹਾਂ ਦੇ ਉੱਤੇ ਏਡਾ ਤਗੜਾ ਵਾਰ ਹੋਇਆ ਹੋਵੇ, ਜਿਸ ਸਰਕਾਰ ਦੇ ਅੰਦਰ ਔਰਤਾਂ ਦੀ ਇੱਜ਼ਤ ਨਾ ਰੱਖੀ ਜਾਂਦੀ ਹੋਵੇ, ਉਹ ਵੀ ਇੱਕ ਬਹੁਤ ਵੱਡਾ ਘਿਨਾਉਣਾ ਕਾਰਨਾਮਾ ਹੈ ਔਰ ਉਹ ਵੀ ਸੀਐਮ ਹਾਊਸ ਦੇ ਵਿੱਚ ਹੋਵੇ ਔਰ ਜਿਹਨੇ ਘਿਨਾਉਣਾ ਕਾਰਨਾਮਾ ਕੀਤਾ ਉਹ ਖੁਦ ਲਖਨਊ ਔਰ ਪੰਜਾਬ ਦੀਆਂ ਚੋਣ ਰੈਲੀਆਂ 'ਚ ਉਹਨਾਂ ਦੇ ਨਾਲ ਬੈਠੇ ਹੋਣ। ਔਰ ਉਦੋਂ ਬੜੀ ਮਤਲਬ ਜਿਹੜੀ ਹੈ ਉਹ ਸ਼ਰਮ ਵਾਲੀ ਗੱਲ ਹੁੰਦੀ ਜਦੋਂ ਇੱਕ ਅਤੀਸ਼ੀ ਨਾਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਮੰਤਰੀ ਹੈ ਔਰ ਉਹ ਸੰਜੇ ਕੁਮਾਰ ਔਰ ਨਾਲ ਨਾਲ ਵਿਭਵ ਕੁਮਾਰ ਦੇ ਹੱਕ 'ਚ ਬੋਲਦੀ ਹੋਵੇ ਔਰ ਅੱਜ ਜਿਹੜਾ ਵਿਭਵ ਕੁਮਾਰ ਪੀਏ ਆਮ ਆਦਮੀ ਪਾਰਟੀ ਦਾ, ਉਹ ਵੀ ਗ੍ਰਿਫਤਾਰ ਕੀਤਾ ਸੁਣਿਆ ਜਾਂਦਾ ਹੈ। ਸੋ ਇਹ ਵੀ ਗੱਲਾਂ ਆਪਾਂ ਕਰਾਂਗੇ। ਗੱਲਾਂ ਦੇ ਨਾਲ ਨਾਲ ਇਹ ਵੀ ਕਰਾਂਗੇ ਕਿ ਕਿਵੇਂ ਪੰਜਾਬ ਦੇ ਪਾਣੀ ਨੂੰ ਪਟਵਾਰੀਆਂ ਦੇ ਉੱਤੋਂ ਧੱਕੇ ਦੇ ਨਾਲ ਜਿਹੜਾ ਸਾਡਾ ਕਿਸ਼ਨ ਕੁਮਾਰ ਸਕੱਤਰ ਹੈ, ਉਹ ਪੰਜਾਬ ਵਾਟਰ ਰਿਸੋਰਸਸ ਦੇ ਪੱਤਰ ਰਾਹੀਂ ਉਹਨਾਂ ਨੂੰ ਇਹ ਸੂਚਨਾ ਦਿੰਦਾ ਹੈ ਕਿ ਤੁਸੀਂ ਟੇਲ ਤੱਕ ਪਾਣੀ ਪਹੁੰਚਾਉਣ ਦੇ 100% ਜਿਹੜੀਆਂ ਨੇ ਰਿਪੋਰਟਾਂ ਤਿਆਰ ਕਰਕੇ ਭੇਜੋ, ਜਦੋਂ ਕਿ 21% ਤੱਕ ਪਾਣੀ ਜਿਹੜਾ ਅਜੇ ਟੇਲ ਤੇ ਪਹੁੰਚਿਆ। ਧਰਤੀ ਹੇਠਲਾ ਪਾਣੀ ਤੇ ਪਹਿਲਾਂ ਜ਼ਹਿਰੀਲਾ ਹੁੰਦਾ ਜਾ ਰਿਹਾ, ਕਿਤੇ ਖੋਰਾ। ਔਰ ਕਿਸਾਨ ਜਥੇਬੰਦੀਆਂ ਦੇ ਆਗੂ ਸਰਬਜੀਤ ਸਿੰਘ ਸੰਧੂ ਨੇ ਵੀ ਇਹ ਗੱਲ ਕਹੀ ਹੈ ਕਿ ਸਾਡੇ ਪਿੰਡਾਂ ਦਾ ਜਿਹੜਾ ਮਾਲਵੇ ਦਾ ਜਿਹੜਾ ਪਾਣੀ ਹੈ ਜਾਂ ਆਮ ਪਾਣੀ ਹੈ, ਉਹਦੇ 'ਚ ਖੋਰਾ ਹੈ, ਉਹਦੇ ਸ਼ੋਰਾ, ਸੌਰੀ, ਸ਼ੋਰਾ ਹੈ ਔਰ ਉਹਦੇ ਜ਼ਹਿਰੀਲਾਪਣ ਹੈ ਔਰ ਉਹ ਪਹਿਲਾਂ ਹੀ ਪਾਣੀ ਜਿਹੜਾ ਉਹ ਮਤਲਬ ਡੀਕੋਡ ਕੀਤਾ ਗਿਆ। ਸੋ ਇਸ ਕਰਕੇ ਇਹ ਸਾਰੀਆਂ ਜਿਹੜੀਆਂ ਰਿਪੋਰਟਾਂ ਜਿਹੜੀਆਂ ਮਤਲਬ ਪੰਜਾਬ ਸਰਕਾਰ ਤੇ ਔਰ ਸੈਂਟਰ ਸਰਕਾਰ ਰਲ ਕੇ ਇਹ ਤਿਆਰ ਕਰਾਉਣਾ ਚਾਹੁੰਦੇ ਨੇ, ਸਾਬਤ ਕਰਨਾ ਚਾਹੁੰਦੇ ਨੇ ਵੀ ਸਾਡੇ ਕੋਲ ਪਾਣੀ ਸਰਪਲਸ ਹੈ। ਇਹਦਾ ਕਾਰਨ ਕੀ ਹੈ ਵੀ ਸੁਪਰੀਮ ਕੋਰਟ ਦੇ ਅੰਦਰ ਜਿਹੜਾ ਕੇਸ ਸਾਡਾ ਦਰਜ ਹੈ, ਉਸ ਕੇਸ ਦੇ ਅੰਦਰ ਜਿਹੜੀਆਂ ਸਰਕਾਰ ਨੂੰ ਹਦਾਇਤਾਂ ਹੋਈਆਂ ਔਰ ਉਹਦੇ 'ਚ ਇਹਨਾਂ ਨੇ ਆਪਣੀ ਰਿਪੋਰਟ ਪੇਸ਼ ਕਰਨੀ ਹੈ। ਜੇ 100% ਟੇਲ ਤੇ ਪਾਣੀ ਖਾਲਿਆਂ ਰਾਹੀਂ, ਨਹਿਰਾਂ ਦੇ ਰਾਹੀਂ ਕਿਸਾਨਾਂ ਦੇ ਖੇਤਾਂ ਨੂੰ ਪੂਰਾ ਜਾ ਰਿਹਾ, ਤੇ ਇਹਦਾ ਮਤਲਬ ਵਾਧੂ ਪਾਣੀ ਜਿਹੜਾ ਪੰਜਾਬ ਕੋਲ ਹੈਗਾ, ਤੇ ਉਹ ਵਾਧੂ ਪੰਜਾਬ ਕਿੱਥੇ ਪਾਣੀ ਕਿਹਨੂੰ ਦਿੱਤਾ ਜਾਵੇਗਾ? ਰਾਜਸਥਾਨ ਨੂੰ ਤੇ ਦਿੱਲੀ ਤੇ ਹਰਿਆਣੇ ਨੂੰ। ਇਸ ਕੇਸ ਨੂੰ ਸਟਰੋਂਗ ਕਰਨ ਵਾਸਤੇ ਇਹ ਧੱਕੇ ਦੇ ਨਾਲ ਜਿਹੜਾ ਸਾਡੇ ਜਿਹੜੇ ਸਕੱਤਰ ਨੇ, ਉਹ ਪਟਵਾਰੀਆਂ ਦੇ ਉੱਤੇ ਇਹ ਜਿਹੜਾ ਮਤਲਬ ਧੱਕੇ ਨਾਲ ਜਿਹੜੀ ਉਹਨਾਂ ਤੋਂ ਜ਼ੁਬਾਨੀ ਚਿੱਠੀ ਕੱਢ ਕੇ ਵੀ ਕੋਈ ਤੇ ਜ਼ੁਬਾਨੀ ਮੈਸੇਜ ਦੇ ਕੇ ਵਟਸਐਪਾਂ ਦੇ ਉੱਤੇ, ਤੇ ਉਹ ਉਹਨਾਂ ਤੋਂ ਪੂਰੀਆਂ ਰਿਪੋਰਟਾਂ ਤਿਆਰ ਕਰਾਉਣਾ ਚਾਹੁੰਦਾ। ਔਰ ਜਦੋਂ ਪਟਵਾਰ ਯੂਨੀਅਨ ਦੇ ਪ੍ਰਧਾਨ ਜਸਕਰਨ ਸਿੰਘ ਹੋਣਾਂ ਨੇ ਵਿਰੋਧ ਕੀਤਾ ਤੇ ਜਸਕਰਨ ਸਿੰਘ ਹੋਣਾਂ ਦੀ ਜਿਹੜੀ ਹੈ ਉਹ ਸਸਪੈਂਸ਼ਨ ਕਰਕੇ ਉਹਨਾਂ ਦਾ ਹੈੱਡਕੁਆਟਰ ਜਿਹੜਾ ਬੜਾ ਦੂਰ ਦੁਰਾਡੇ ਕਰ ਦਿੱਤਾ ਔਰ 200 ਪਟਵਾਰੀਆਂ ਦੀ ਤਨਖਾਹ ਕੱਟਣ ਦਾ ਉਹਨਾਂ ਨੂੰ ਨੋਟਿਸ ਕੀਤਾ ਗਿਆ। ਇਹ ਵੀ ਗੱਲ ਜਿਹੜੀ ਸਾਡੀ ਟੀਵੀ ਚੈਨਲਾਂ ਤੇ ਆਮ ਤੌਰ ਤੇ ਤੁਸੀਂ ਇਸ ਨੂੰ ਬਹਿਸ ਦਾ ਵਿਸ਼ੇ 'ਚ ਆਉਂਦੀ ਹੈ। ਸੋ ਇਹਦੀ ਵੀ ਅਸੀਂ ਨਿਖੇਧੀ ਕਰਦੇ ਹਾਂ ਔਰ ਮੰਗ ਕਰਦੇ ਹਾਂ ਪੰਜਾਬ ਕਿਸਾਨ ਯੂਨੀਅਨ ਤੋਂ ਔਰ ਬਾਕੀ ਪੰਜਾਬ ਦੇ ਲੋਕਾਂ ਤੋਂ ਵੀ ਜੇ ਇਹਨਾਂ ਚੀਜ਼ਾਂ ਨੂੰ ਤੁਸੀਂ ਬਰਦਾਸ਼ਤ ਕਰਦੇ ਰਹੇ ਤਾਂ ਆਉਣ ਵਾਲੇ ਸਮੇਂ 'ਚ ਪੰਜਾਬ ਜਿਹੜਾ ਹੋਰ 10 ਸਾਲਾਂ ਨੂੰ ਇਹ ਬੰਜਰ ਬਣ ਜਾਏਗਾ। ਸੋ ਅੱਜ 2024 ਦੀਆਂ ਇਲੈਕਸ਼ਨਾਂ ਔਰ ਇਹਨਾਂ ਪਿੰਡਾਂ 'ਚ ਇਹਨਾਂ ਆਮ ਆਦਮੀ ਪਾਰਟੀ ਜਾਂ ਜਿਹੜੀਆਂ ਹੋਰ ਰਾਜਸੀ ਪਾਰਟੀਆਂ ਆਪਣੇ ਆਪ ਨੂੰ ਦਾਅਵਾ ਕਰਦੀਆਂ ਨੇ, ਇਹਨਾਂ ਨੂੰ ਘੇਰਨ ਦਾ ਮੌਕਾ ਹੈ, ਇਹਨਾਂ ਨੂੰ ਸਵਾਲ ਪੁੱਛਣ ਦਾ ਮੌਕਾ। ਇਹ ਵੀ ਗੱਲ ਬੜੀ ਮਤਲਬ ਘਿਨਾਉਣੀ ਹੈ। ਗੱਲ ਇਹ ਵੀ ਕਰਾਂਗੇ ਅਸੀਂ ਕਿ ਕਿਵੇਂ ਮਤਲਬ ਅਸੀਂ 3 ਸਾਲ ਤੋਂ ਲਗਾਤਾਰ ਮਾਣਯੋਗ ਸੁਪਰੀਮ ਕੋਰਟ ਨੂੰ, ਮਾਣਯੋਗ ਹਾਈ ਕੋਰਟ ਨੂੰ, ਵਿਧਾਨ ਸਭਾ ਨੂੰ, ਪਾਰਲੀਮੈਂਟ ਨੂੰ ਔਰ ਚੋਣ ਕਮਿਸ਼ਨ ਨੂੰ ਮੰਗ ਕਰਦੇ ਰਹੇ ਹਾਂ ਕਿ ਜਿਹੜੇ ਇਹ ਧਾਰਮਿਕ ਆਗੂ ਨੇ ਜਾਂ ਜਿਹੜੇ ਸਿੰਗਰ ਨੇ, ਜਿਹੜੇ ਗਾਉਂਦੇ ਨੇ, ਲੱਖਾਂ ਤੇ ਕਰੋੜਾਂ ਰੁਪਈਆ ਕਮਾ ਕੇ ਆਪਣੇ ਘਰਾਂ ਦੀਆਂ ਕੋਠੀਆਂ 'ਚ ਪਾਉਂਦੇ ਨੇ, ਜਾਂ ਸਾਡੇ ਮੰਤਰੀ ਤੇ ਵਿਧਾਇਕ ਜਾਂ ਸਾਡੇ ਜਿਹੜੇ ਹੋਰ ਸਾਡੇ ਜਿੰਨੇ ਵੀ ਰਾਜਸੀ ਲੋਕ ਨੇ, ਇਹ ਸਿਰਫ ਆਪਣਾ ਸਿੰਬਲ ਸਟੇਟਸ ਬਣਾਉਣ ਵਾਸਤੇ ਸਰਕਾਰ ਦੇ ਖਜ਼ਾਨੇ ਚੋਂ ਦਿੱਤੀ ਹੋਈ ਤਨਖਾਹ ਦੇ ਕਰਮਚਾਰੀਆਂ ਨੂੰ ਆਪਣੇ ਸੁਰੱਖਿਅਤ ਜਿਹੜੇ ਗਾਰਡ ਰੱਖਦੇ ਨੇ ਟੌਰ ਟੱਪੇ ਵਾਸਤੇ। ਇੱਥੋਂ ਤੱਕ ਸਾਡਾ ਮੁੱਖ ਮੰਤਰੀ ਪੰਜਾਬ 1200 ਬੰਦਾ ਜਿਹੜਾ ਸਿਕਿਉਰਿਟੀ ਦਾ ਲਈ ਫਿਰਦਾ। ਅਸੀਂ ਮੰਗ ਕਰਦੇ ਸੀ ਵੀ ਘੱਟੋ ਘੱਟ ਜੇ ਇਹਨਾਂ ਨੂੰ ਸਿਕਿਉਰਿਟੀ ਦੀ ਲੋੜ ਹੈ, ਧਾਰਮਿਕ ਆਗੂਆਂ ਨੂੰ ਕੀ ਲੋੜ ਹੈ? ਉਹ ਤੇ ਰੱਬ ਦੇ ਨਾਂ ਦੇ ਲੈਣ ਵਾਲੇ ਨੇ। ਤੇ ਜੇ ਰੱਬ ਹੀ ਬੰਦੂਕਾਂ ਦੇ ਥੱਲੇ ਜੀਣ ਲੱਗ ਗਿਆ ਤੇ ਰੱਬ ਤੇ ਕੀ ਭਰੋਸਾ ਰਹਿ ਜਾਏਗਾ? ਜੇ ਧਰਮ ਦੀ ਗੱਲ ਕਰਦੇ ਆ, ਚਾਹੇ ਉਹ ਸਿੱਖਾਂ ਦੇ ਧਾਰਮਿਕ ਆਗੂ ਹੋਣ, ਚਾਹੇ ਹਿੰਦੂਆਂ ਦੇ ਧਾਰਮਿਕ ਆਗੂ ਹੋਣ, ਚਾਹੇ ਕਿਸੇ ਵੀ ਸੰਸਥਾ ਦੇ ਆਗੂ ਹੋਣ, ਉਹਨਾਂ ਨੂੰ ਦਿੱਤੀ ਸਿਕਿਉਰਿਟੀ ਜਿਹੜੀ, ਕਿਉਂ ਨਾ ਉਹਨਾਂ ਦੇ ਖਾਤਿਆਂ ਚੋਂ ਪੈਸੇ ਕੱਟੇ ਜਾਣ ਔਰ ਉਹਨਾਂ ਤੋਂ ਪੈਸੇ ਲਏ ਜਾਣ। ਔਰ ਬੜੀ ਵਧੀਆ ਗੱਲ ਆ, ਦੇਰ ਆਈ ਦਰੁਸਤ ਆਈ ਦੇ ਹਿਸਾਬ ਦੇ ਨਾਲ ਅੱਜ ਹਾਈ ਕੋਰਟ ਨੇ ਪੰਜਾਬ, ਹਰਿਆਣਾ ਔਰ ਚੰਡੀਗੜ੍ਹ ਨੂੰ ਇੱਕ ਨੋਟਿਸ ਕੱਢ ਕੇ ਇਹ ਜਵਾਬ ਮੰਗਿਆ ਵੀ ਹੁਣ ਤੱਕ ਕਿੰਨੀ ਨਫਰੀ ਜਿਹੜੀ ਹੈ ਇਹਨਾਂ ਲੋਕਾਂ ਨੂੰ ਤੁਸੀਂ ਜਿਹੜੀ ਹੈ ਸੈਕਟਰੀ ਜਿਹੜੀ ਉਹ ਸਿਕਿਉਰਿਟੀ ਵਜੋਂ ਦਿੱਤੀ ਹੋਈ ਹੈ, ਤੇ ਜੇ ਸਿਕਿਉਰਿਟੀ ਵਜੋਂ ਦਿੱਤੀ ਗਈ ਹੈ ਤੇ ਇਹਨਾਂ ਕੋਲ ਕਿੰਨਾ ਪੈਸਾ ਹੁਣ ਤੱਕ ਤੁਸੀਂ ਕਲੈਕਟ ਕਰ ਚੁੱਕੇ ਹੋ, ਕਿੰਨੀ ਇਹਨਾਂ ਕੋਲ ਜਿਹੜੀ ਹੈ ਰਿਕਵਰੀ ਲੈ ਚੁੱਕੇ ਹੋ। ਪਰ ਅੱਜ ਤੱਕ ਸਾਡੀ ਨੌਲੇਜ ਦੇ ਮੁਤਾਬਕ ਜਿੰਨੇ ਵੀ ਅੱਜ ਦੇ, ਚਾਹੇ ਉਹ ਸਰਪੰਚ ਹੈ, ਚਾਹੇ ਉਹ ਰਾਜਨੀਤਿਕ ਨੇਤਾ ਹੈ, ਚਾਹੇ ਉਹ ਐਮਐਲਏ ਹੈ, ਚਾਹੇ ਉਹ ਮੰਤਰੀ ਹੈ, ਚਾਹੇ ਉਹ ਕਿਸੇ ਵੀ ਹੋਰ ਸਿੰਬਲ ਸਟੇਟਸ 'ਚ, ਇੱਥੋਂ ਤੱਕ ਜਿਹੜੇ ਕਲਾਕਾਰ ਨੇ ਗਾਉਣ ਵਾਲੇ, ਖਾਸ ਕਰਕੇ ਉਹ ਸੈਲੀਬ੍ਰਿਟੀ, ਔਰ ਉਹ ਵੀ ਜਿਹੜੀ ਆ ਸਰਕਾਰ ਦੀ ਜਿਹੜੀ ਆ ਉਹ ਸਿਕਿਉਰਿਟੀ ਜਿਹੜੀ ਆ ਬਿਨਾਂ ਮਤਲਬ ਪੈਸੇ ਤੇ ਲੈਂਦੇ ਨੇ ਔਰ ਪੈਸੇ ਦਾ ਜਿਹੜਾ ਸਾਰਾ ਖਜ਼ਾਨਾ ਉਹ ਆਪਣੀ ਜੇਬ 'ਚ ਪਾਉਂਦੇ ਨੇ। ਸੋ ਇਹ ਬੜੀ ਵਧੀਆ ਗੱਲ ਹੈ ਕਿ ਮਾਨਯੋਗ ਹਾਈ ਕੋਰਟ ਨੇ ਇਹ ਭਾਵੇਂ 3 ਸਾਲ ਤੋਂ ਸਾਡੀ ਮੰਗ ਸੀ, ਜੇ ਇਸ ਗੱਲ ਦਾ ਜਵਾਬ ਆ ਜਾਂਦਾ ਹੈ, ਜੇ ਪੰਜਾਬ ਦੀ ਸਰਕਾਰ ਜਾਂ ਦੂਜੀਆਂ ਸਰਕਾਰਾਂ ਇਹ ਜਵਾਬ ਦੇ ਦਿੰਦੀਆਂ ਨੇ ਤੇ ਪੰਜਾਬ ਦਾ ਖਜ਼ਾਨਾ ਤੇ ਆਪਣੇ ਆਪ ਭਰਿਆ ਜਾਏਗਾ, ਕਿਉਂਕਿ 60% ਸਿਕਿਉਰਿਟੀ ਜਿਹੜੀ ਹੈ ਉਹ ਇਹਨਾਂ ਲੁਟੇਰੇ ਲੋਕਾਂ ਤੋਂ, ਇਹਨਾਂ ਬਦਮਾਸ਼ ਲੋਕਾਂ ਨੂੰ ਦਿੱਤੀ ਗਈ ਹੈ, ਜਿਹੜੇ ਸਾਡੇ ਤਨਖਾਹਾਂ ਚੋਂ ਜਿਹੜੇ ਸਾਡੇ ਟੈਕਸ ਕੱਟੇ ਜਾਂਦੇ ਨੇ, ਕਿਸਾਨਾਂ ਦੇ ਟੈਕਸ ਕੱਟੇ ਜਾਂਦੇ ਨੇ, ਮਜ਼ਦੂਰਾਂ ਦੇ ਟੈਕਸ ਕੱਟੇ ਗਏ ਨੇ, ਜੀਐਸਟੀ ਕੱਟਿਆ ਜਾਂਦਾ, ਹੋਰ ਸੈਕਟਰ, ਇਹ ਜਿਹੜੇ ਸਾਡੇ ਖਜ਼ਾਨੇ ਦੇ ਪੈਸੇ ਨੇ, ਸਾਡੇ ਟੈਕਸਾਂ ਦੇ ਪੈਸੇ ਨੇ, ਇਹ ਆਪਣੀ ਐਸ਼ੋ ਆਰਾਮ ਦੇ ਉੱਤੇ ਇਹ ਜੀਣ ਦਾ ਜਿਹੜਾ ਵੱਧ ਤੋਂ ਵੱਧ ਜਿਹੜਾ ਉਹ ਫਾਇਦਾ ਉਠਾਉਂਦੇ ਨੇ। ਇਹ ਅੱਛੀ ਗੱਲ ਹੈ ਵੀ ਆਉਣ ਵਾਲੇ ਸਮੇਂ 'ਚ ਇਹ ਕੀ ਸਰਕਾਰ ਜਵਾਬ ਦਿੰਦੀ ਹੈ, ਦੇਖਿਆ ਜਾਏਗਾ। ਜਿੱਥੋਂ ਤੱਕ ਚੋਣਾਂ ਦੀ ਸੰਬੰਧਿਤ ਹੈ, ਕੱਲ੍ਹ 17 ਤਰੀਕ ਸੀ, 17 ਤਰੀਕ ਨੂੰ ਟੋਟਲ ਦੇ ਟੋਟਲ ਜਿਹੜੇ ਸਾਰੇ ਕਾਗਜ਼ ਨਾਮਜ਼ਦਗੀ ਜਿਹੜੀ ਸੀ ਉਹ ਕੰਪਲੀਟ ਹੋ ਚੁੱਕੀ ਹੈ ਤੇ 328 ਬੰਦੇ ਪੰਜਾਬ ਦੇ ਅੰਦਰ 13 ਸੀਟਾਂ ਦੇ ਉੱਤੇ ਜਿਹੜੇ ਨੇ ਉਹ ਨਾਮਜ਼ਦਗੀਆਂ ਜਿਹੜੀਆਂ ਸਿਲੈਕਟ ਕੀਤੀਆਂ ਗਈਆਂ, ਜਿਹਦੇ ਵਿੱਚੋਂ ਜਿਹੜੀ ਹੁਣ ਤੱਕ ਜਿਹੜੀ ਗੱਲ ਕਿ 328 ਨਾਮਜ਼ਦਗੀਆਂ 13 ਲੋਕ ਸਭਾ ਵਾਸਤੇ ਜਿਹੜੀਆਂ ਉਹ ਭਰੀਆਂ ਗਈਆਂ। ਭਰੀਆਂ ਤੇ ਜ਼ਿਆਦਾ ਗਈਆਂ ਸੀ, 466 ਤੇ 568 ਆਈਆਂ ਸੀ, ਜਿਹਦੇ ਵਿੱਚੋਂ 328 ਜਿਹੜੀਆਂ ਉਹ ਪ੍ਰਵਾਨਿਤ ਗਿਣੀਆਂ ਗਈਆਂ, ਜਿਵੇਂ ਕਿ ਪਟਿਆਲੇ ਚੋਂ 27 ਹੈ, ਗੁਰਦਾਸਪੁਰ ਚੋਂ 29 ਹੈ, ਅੰਮ੍ਰਿਤਸਰ ਚੋਂ 33 ਹੈ, ਖਡੂਰ ਸਾਹਿਬ ਤੋਂ 30 ਹੈ, ਜਲੰਧਰ ਤੋਂ 20 ਹੈ, ਸੰਗਰੂਰ ਤੋਂ 26 ਹੈ, ਹੁਸ਼ਿਆਰਪੁਰ ਤੋਂ 19 ਹੈ, ਅਨੰਦਪੁਰ ਸਾਹਿਬ ਤੋਂ 29 ਹੈ, ਲੁਧਿਆਣੇ ਤੋਂ 44 ਹੈ, ਫਤਿਹਗੜ੍ਹ ਤੋਂ 15 ਹੈ ਤੇ 30 ਫਰੀਦਕੋਟ ਤੋਂ ਨੇ, ਫਿਰੋਜ਼ਪੁਰ ਤੋਂ 33 ਨੇ ਤੇ 20 ਬਠਿੰਡੇ ਤੋਂ ਜਿਹੜੀਆਂ ਨਾਮਜ਼ਦਗੀਆਂ ਭਰੀਆਂ ਗਈਆਂ ਨੇ। ਸੋ ਅੱਜ ਪਿੰਡਾਂ ਦੇ ਅੰਦਰ ਇਹ ਸਾਡੇ ਰਾਜਨੀਤਿਕ ਲੋਕ ਇਸ ਢੰਗ ਦਾ ਜ਼ਹਿਰ ਉਗਲ ਰਹੇ ਨੇ, ਅੱਗ ਉਗਲ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਸਾਨੂੰ ਲੱਗਦਾ ਜਿਵੇਂ ਫਿਰ ਪੰਜਾਬ ਇੱਕ ਭਾਂਬੜਦੀ ਅੱਗ ਜਿਹੜੀ ਬਣ ਜਾਵੇਗਾ। ਤੁਸੀਂ ਜਿੰਨੇ ਵੀ ਚੈਨਲ ਵੇਖ ਰਹੇ ਹੋ ਜਾਂ ਜਿਹੜੇ ਵੀ ਸੋਸ਼ਲ ਮੀਡੀਏ ਵਾਲੇ ਕੰਮ ਕਰਨ ਵਾਲੇ ਨੇ, ਯੂਟਿਊਬਰ ਨੇ, ਜਦੋਂ ਉਹਨਾਂ ਨੂੰ ਰਿਕਾਰਡ ਕਰਦੇ ਨੇ ਤੇ ਉਹਨਾਂ ਦੇ ਵਿੱਚੋਂ ਅੱਗ ਜਿਹੜੀ ਆ ਉਹ ਨਿਕਲਦੀ ਹੈ, ਭੜਕਾਊ ਅੱਗ ਨਿਕਲਦੀ ਹੈ। ਕਿਤੇ ਵੀ ਇਨਸਾਨੀਅਤ ਦੀ ਗੱਲ ਨਹੀਂ, ਕਿਤੇ ਧਰਮ ਦੀ ਗੱਲ ਹੋ ਰਹੀ ਹੈ, ਕਿਤੇ ਜਾਤ ਦੀ ਗੱਲ ਹੋ ਰਹੀ ਹੈ, ਕਿਤੇ ਪਛੜੀ ਸ਼੍ਰੇਣੀਆਂ ਦੀ ਗੱਲ ਹੋ ਰਹੀ ਹੈ, ਕਿਤੇ ਸ਼ਡਿਊਲ ਕਾਸਟਾਂ ਦੀ ਗੱਲ ਹੋ ਰਹੀ ਹੈ ਤੇ ਕਿਤੇ ਧਰਮ ਨੂੰ ਬਚਾਉਣ ਦਾ ਖਤਰਾ ਧਰਮ ਨੂੰ ਪੈ ਗਿਆ, ਇਹਦੇ ਲਈ ਗੱਲ ਹੋ ਰਹੀ ਹੈ, ਪਰ ਕਿਤੇ ਇਨਸਾਨੀਅਤ ਦੀ ਗੱਲ ਨਹੀਂ ਹੋ ਰਹੀ। ਵੱਧ ਤੋਂ ਵੱਧ ਜੇ ਗੱਲ ਕਰਦੇ ਨੇ ਤੇ ਮੁਫਤਖੋਰੀ ਸਕੀਮਾਂ ਦੇਣ ਦੀ ਗੱਲ ਕਰਦੇ ਨੇ, ਜਿਹੜੀਆਂ ਕਿ ਸਰਕਾਰ ਵੱਲੋਂ ਪਹਿਲਾਂ ਹੀ ਆਲਰੇਡੀ ਇਹ ਸਕੀਮਾਂ ਦੇ ਦੇ ਕੇ ਪੰਜਾਬ ਨੂੰ ਨੰਗੇ ਜਾਂ ਪੰਜਾਬ ਨੂੰ ਕਰਜ਼ਾਈ ਹੇਠ ਕੀਤਾ ਜਾ ਸਕਦਾ। ਜੇ ਇਹੀ ਚੀਜ਼ਾਂ ਬੰਦ ਕਰ ਦੇਣ, ਜੇ ਬਹੁਤ ਕੁਛ ਨਾ ਕਰਨ, ਸਿਕਿਉਰਿਟੀ ਵਾਪਸ ਲੈ ਕੇ ਉਹਨਾਂ ਕੋਲ ਪੈਸੇ ਹੀ ਜਿਹੜੇ ਕਲੈਕਟ ਕਰ ਲੈਣ, ਤਾਂ ਮੇਰਾ ਖਿਆਲ ਪੰਜਾਬ ਦਾ ਖਜ਼ਾਨਾ ਜਿਹੜਾ ਭਰਿਆ ਜਾਏਗਾ, ਪੰਜਾਬ ਦੇ ਖਜ਼ਾਨੇ ਦੇ ਉੱਤੇ ਜਿਹੜਾ ਬੋਝ ਨਹੀਂ ਪਏਗਾ। ਪਰ ਅੱਜ ਲੋੜ ਇਸ ਗੱਲ ਦੀ ਹੈ, ਭਾਵੇਂ ਕਿ ਰਾਜਸੀ ਧਿਰਾਂ ਤੁਸੀਂ ਕਿਸੇ ਦੀ ਵੀ ਸੁਣ ਲਓ, ਚਾਹੇ ਅਕਾਲੀ ਦਲ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਹੈ, ਚਾਹੇ ਭਾਜਪਾ ਹੈ ਜਾਂ ਕੋਈ ਹੋਰ ਇੱਕਾ ਦੁੱਕਾ ਨੇ, ਸਾਡਾ ਕਿਸੇ ਨਾਲ ਨਿੱਜੀ ਵਿਰੋਧ ਨਹੀਂ ਹੈ, ਸਾਡਾ ਵਿਚਾਰਾਂ ਦੀ ਲੜਾਈ ਹੈ ਤੇ ਅਸੀਂ ਸਿਧਾਂਤਕ ਤੌਰ ਤੇ ਵਿਚਾਰਾਂ ਦੀ ਗੱਲ ਕਰਦੇ ਹਾਂ। ਉਹਨਾਂ ਸਾਰੀਆਂ ਰੈਲੀਆਂ ਦੇ ਵਿੱਚ ਇੱਕ ਦੂਜੇ ਤੇ ਅਜਿਹੀ ਦੂਸ਼ਣਬਾਜ਼ੀ ਲਾਈ ਜਾਂਦੀ ਹੈ, ਅਜਿਹੇ ਨੌਲੇ ਜਾਂਦੇ ਨੇ ਜਿਵੇਂ ਦੋ ਵਿਹੜੇ ਦੀਆਂ ਜਨਾਨੀਆਂ ਇੱਕ ਦੂਜੇ ਨੂੰ ਮਿਹਣੇ ਕੁਮਿਹਣੇ ਦੇ ਕੇ ਗਾਲਾਂ ਕੱਢਦੀਆਂ ਨੇ, ਪਰ ਕਿਤੇ ਵੀ ਤੁਹਾਨੂੰ ਸਦਭਾਵਨਾ, ਪਿਆਰ, ਭਾਈਚਾਰਕ ਸਾਂਝ ਦੀ ਕੋਈ ਉੱਥੇ ਗੱਲ ਨਹੀਂ ਕੀਤੀ ਜਾਂਦੀ ਕਿ ਅਸੀਂ ਸਾਰੇ ਇੱਕ ਇਨਸਾਨ ਹੈ। ਏਕ ਨੂਰ ਤੋ ਸਭ ਜਗ ਉਪਜੈ, ਕੌਣ ਭਲੇ ਕੋ ਮੰਦੇ। ਗੁਰੂ ਨਾਨਕ ਦੇ ਇਸ ਸਿਧਾਂਤ ਨੂੰ ਵੀ ਮੰਨਣ ਨੂੰ ਤਿਆਰ ਨਹੀਂ ਹੈ, ਉਹ ਆਪੋ ਆਪਣੀ ਡੁਗਡੁਗੀ ਵਜਾ ਰਹੇ ਨੇ। ਸੋ ਭਾਵੇਂ ਇਹ ਰਿਪੋਰਟਾਂ ਬਹੁਤ ਆ ਰਹੀਆਂ ਨੇ, ਵੱਖ-ਵੱਖ ਚੈਨਲ ਇਸ ਗੱਲ ਦਾ ਦਾਅਵਾ ਕਰਦੇ ਨੇ, ਜਿਹੜੇ ਤੇ ਮੁੱਖ ਧਾਰਾ ਦੇ ਚੈਨਲ ਨੇ, ਜਿਵੇਂ ਕਿ ਭਾਜਪਾ ਨਾਲ ਜੁੜੇ ਹੋਏ ਕੁਝ ਚੈਨਲ ਨੇ, ਉਹ ਇਹ ਦਾਅਵਾ ਕਰਦੇ ਨੇ ਕਿ ਭਾਜਪਾ ਜਿਹੜੀ ਆਉਣ ਵਾਲੇ ਸਮੇਂ 'ਚ 300-400 ਤੋਂ ਵੱਧ ਸੀਟਾਂ ਲੈ ਕੇ ਜਾਏਗੀ। ਪਰ ਦੂਸਰੇ ਪਾਸੇ ਜਿਹੜੇ ਯੂਟਿਊਬਰ ਚੈਨਲ ਜਾਂ ਦੂਜੇ ਹੋਰ ਜਿਹੜੇ ਸੋਸ਼ਲ ਮੀਡੀਆ ਦੇ ਚੈਨਲ ਨੇ, ਜਿਹੜੇ ਮੁੱਖ ਧਾਰਾ 'ਚ ਨਹੀਂ ਆਉਂਦੇ, ਔਰ ਉਹ ਇਸ ਗੱਲ ਲਈ ਕਹਿਣ ਨੂੰ ਤਿਆਰ ਨੇ ਕਿ ਮੋਦੀ ਦੀ ਸਰਕਾਰ ਜਿਹੜੀ ਆ ਜਾਂ ਮੋਦੀ ਦੀ ਜਿਹੜੀ ਭਾਜਪਾ ਹੈ, ਉਹ 200 ਤੋਂ ਲੈ ਕੇ 225 ਤੱਕ ਜਿਹੜੀਆਂ ਸੀਟਾਂ ਲੈਣ ਦੀ ਜਿਹੜੇ ਉਹ ਮਤਲਬ ਹਿੰਮਤ ਹੈਗੀ ਹੈ। ਸੋ ਇਸੇ ਢੰਗ ਦਾ ਇੱਕ ਬਹੁਤ ਵੱਡਾ ਜਿਹੜਾ ਸਾਡਾ ਅਖਬਾਰ ਸੀ, ਜਿਹਦੀ ਰਿਪੋਰਟਾਂ ਆਮ ਤੌਰ ਤੇ ਆਪਾਂ ਜਾਰੀ ਕਰਦੇ ਰਹੇ ਹਾਂ, ਉਹਦੇ ਵਿੱਚ ਜਿੱਥੋਂ ਤੱਕ ਕਿਹਾ ਗਿਆ, ਦੱਸਿਆ ਜਾਂਦਾ ਇਹ ਹੈ ਕਿ ਮਾਲਤੀਵਾਲ ਦਾ, ਸੌਰੀ, ਸੀਤਾਰਮਨ ਦੇ ਹਸਬੈਂਡ ਜਿਹੜੇ ਨੇ, ਉਹਨਾਂ ਦੇ ਪਤੀ, ਔਰ ਇਸ ਗੱਲ ਲਈ ਵਿਰੋਧ ਕਰਦੇ ਆ ਰਹੇ ਨੇ, ਇਸ ਗੱਲ ਲਈ ਕਹਿੰਦੇ ਆ ਰਹੇ ਨੇ ਕਿ ਭਾਜਪਾ 300, 250, 225, 200 ਤੋਂ ਉੱਪਰ ਨਹੀਂ ਜਾ ਸਕਦੇ। ਸੋ ਸਾਰੇ ਚੈਨਲ ਇੱਕ ਦੂਜੇ ਨੂੰ ਡਾਊਨ ਕਰਨ ਵਾਸਤੇ ਇੱਕ ਦੂਜੇ ਦੀਆਂ ਜਿਹੜੀਆਂ ਰਿਪੋਰਟਾਂ ਪੇਸ਼ ਕਰ ਰਹੇ ਨੇ। ਇਹ ਤਾਂ ਹੁਣ 1 ਤਰੀਕ ਤੋਂ ਬਾਅਦ 4 ਤਰੀਕ ਨੂੰ ਪਤਾ ਲੱਗੇਗਾ ਵੀ ਸੱਚ ਕੀ ਹੈ, ਕਿਹੜਾ ਸੱਚ ਬੋਲਦਾ ਤੇ ਕਿਹੜਾ ਝੂਠ ਬੋਲਦਾ। ਪਰ ਚਾਹੇ ਸੱਚ ਹੋਵੇ, ਚਾਹੇ ਝੂਠ ਹੋਵੇ, ਆਖਰ ਲੋਕਾਂ ਦਾ ਪੈਸਾ ਜਿਹੜਾ ਉਹ ਬਰਬਾਦ ਹੋ ਰਿਹਾ। ਮੈਂ ਇੱਕ ਗੱਲ ਹੋਰ ਕਹਿਣੀ ਸ਼ਾਇਦ ਭੁੱਲ ਜਾਵਾਂ, ਕਿਉਂਕਿ ਜਿੰਨਾ ਕੁਝ ਵੀ ਹੈ, ਜਿਵੇਂ ਕਿ ਚੋਣ ਕਮਿਸ਼ਨ ਦਾ ਇੱਕ ਵਾਅਦਾ ਹੁੰਦਾ ਕਿ ਜਿਸ ਦਿਨ ਚੋਣ ਕਮਿਸ਼ਨ ਦੀਆਂ ਨਾਮਜ਼ਦਗੀਆਂ ਪੂਰੀਆਂ ਹੋ ਜਾਂਦੀਆਂ, ਕਾਗਜ਼ ਦੀ ਪੜਤਾਲ ਹੋ ਜਾਂਦੀ ਹੈ ਤੇ ਸਾਰਿਆਂ ਨੂੰ ਚੋਣ ਨਿਸ਼ਾਨ ਅਲਾਟ ਕਰ ਦਿੱਤੇ ਜਾਂਦੇ ਆ। 17 ਤਰੀਕ ਜਿਹੜੀ ਕੱਲ੍ਹ ਲੰਘ ਕੇ ਗਈ ਹੈ, ਉਹਦੇ ਤੋਂ ਬਾਅਦ ਉਹਨਾਂ ਦੇ ਖਰਚੇ ਨਿਰਧਾਰਤ ਕੀਤੇ ਜਾਂਦੇ ਨੇ। ਮੈਂ ਚੋਣ ਕਮਿਸ਼ਨ ਨੂੰ ਇੱਕ ਸਵਾਲ ਜ਼ਰੂਰ ਕਰਦਾ ਤੇ ਭਾਰਤ ਦੇ ਅਸੈਂਬਲੀ, ਪੰਜਾਬ ਦੀ ਅਸੈਂਬਲੀ ਜਾਂ ਪਾਰਲੀਮੈਂਟ ਜਾਂ ਹਾਈ ਕੋਰਟ ਜਾਂ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੂੰ ਬੇਨਤੀ ਕਰਦਾ ਕਿ ਜਿਹੜੀਆਂ ਰੈਲੀਆਂ ਪਹਿਲਾਂ ਡੇਢ ਮਹੀਨੇ ਤੋਂ ਲਗਾਤਾਰ ਟੈਕਸੀਆਂ, ਕਾਰਾਂ, ਬੱਸਾਂ, ਟਰੱਕਾਂ, ਟਰੈਕਟਰਾਂ ਤੇ ਹਜ਼ਾਰਾਂ ਦੀ ਗਿਣਤੀ 'ਚ ਚੋਣ ਰੈਲੀਆਂ ਹੋਈਆਂ, ਉਹਨਾਂ ਦਾ ਖਰਚਾ ਕਿੱਥੇ ਪਾਇਆ ਜਾਏਗਾ? ਉਹਨਾਂ ਦਾ ਖਰਚਾ ਕਿੱਥੋਂ ਹੋਇਆ? ਕਦੇ ਜਾਣਨ ਦੀ ਕੋਸ਼ਿਸ਼ ਕੀਤੀ ਤੁਸੀਂ? ਖਰਚਾ ਸਿਰਫ ਤੇ ਸਿਰਫ ਜਿਹੜਾ ਉਹ 17 ਤਰੀਕ ਤੋਂ ਲੈ ਕੇ ਪਹਿਲੀ ਤਰੀਕ, 30 ਤਰੀਕ ਤੱਕ ਇਹ ਨਿਰਧਾਰਤ ਕੀਤਾ ਜਾਏਗਾ ਜਾਂ ਵੱਧ ਤੋਂ ਵੱਧ 1 ਤਰੀਕ ਤੱਕ ਕੀਤਾ ਜਾਏਗਾ। ਬਾਕੀ ਖਰਚੇ ਕਿੱਥੋਂ ਆਏ? ਇਹਦਾ ਮਤਲਬ ਇਹਨਾਂ ਪਾਰਟੀਆਂ ਨੇ ਉਹਨਾਂ ਧਨਾਢਾਂ ਦੇ ਕੋਲੋਂ ਦੋ ਨੰਬਰ 'ਚ ਪੈਸੇ ਲਏ, ਉਹਨਾਂ ਲੋਕਾਂ ਕੋਲੋਂ ਜਿਹੜੀ ਇਹ ਨਗਦੀ ਦੇ ਰੂਪ 'ਚ ਪੈਸੇ ਲਏ, ਜਾਂ ਉਹ ਕਾਲਾ ਧਨ ਜਿਹੜਾ ਇਕੱਠਾ ਕੀਤਾ, ਜਿਹੜਾ ਰਿਸ਼ਵਤਖੋਰੀ ਦੇ ਪੈਸਾ ਹੁੰਦਾ, ਬਲੈਕਮੇਲਿੰਗ ਦਾ ਪੈਸਾ ਹੁੰਦਾ, ਨਸ਼ਾਖੋਰੀ ਤੋਂ ਪੈਸਾ ਆਇਆ, ਇਹ ਸਾਰੇ ਦੇ ਸਾਰੇ ਪੈਸੇ ਚੋਣਾਂ ਦੇ ਅੰਦਰ ਜਿਹੜੀਆਂ ਨਾਮਜ਼ਦਗੀਆਂ ਤੋਂ ਪਹਿਲਾਂ ਜਿਹੜੀਆਂ ਰੈਲੀਆਂ ਹੋਈਆਂ, ਨਾਮਜ਼ਦਗੀਆਂ ਤੋਂ ਪਹਿਲਾਂ ਮੀਟਿੰਗਾਂ ਹੋਈਆਂ, ਉਹਨਾਂ ਤੇ ਖਰਚਿਆ ਗਿਆ। ਸ਼ਰਾਬ ਦਾ ਸੇਵਨ ਇੰਨੀ ਬੁਰੀ ਤਰ੍ਹਾਂ ਹੋ ਰਿਹਾ। ਔਰ ਕੱਲ੍ਹ ਇੱਕ ਰਿਪੋਰਟ ਸੀ ਇਸ ਡਿਪਾਰਟਮੈਂਟ ਦੀ, ਜਿਨ੍ਹਾਂ ਦੀ ਡਿਊਟੀ ਲਾਈ ਗਈ ਹੈ ਏਜੰਸੀਆਂ ਦੀ, ਕਿ ਤੁਸੀਂ ਨਸ਼ੇ ਦੇ ਪਦਾਰਥਾਂ ਨੂੰ ਫੜਨਾ। ਅਨੇਕਾਂ ਤਰ੍ਹਾਂ ਦੇ ਹੁਣ ਤੱਕ ਤਿੰਨ ਗੇੜਾਂ ਦੇ ਬਾਅਦ ਚੌਥਾ ਗੇੜ ਆਇਆ, ਪੰਜਵਾਂ ਆਇਆ, ਹੁਣ ਪੰਜਵੇਂ ਗੇੜ ਦੀ ਇਲੈਕਸ਼ਨ ਹੈ ਤੇ ਇਹਦੇ 'ਚ ਜਿੰਨਾ ਵੀ ਪੈਸਾ ਹੁਣ ਤੱਕ ਫੜਿਆ ਗਿਆ, ਅਜੇ ਤੱਕ ਉਸ ਏਜੰਸੀ ਨੇ ਸਾਬਤ ਨਹੀਂ ਕੀਤਾ ਕਿਸ ਪਾਰਟੀ ਦਾ ਸੀ, ਕਿਸ ਬੰਦੇ ਦਾ ਸੀ। ਸ਼ਰਾਬ ਜਿਹਦੀ ਫੜੀ ਗਈ, ਉਹ ਡਰਾਈਵਰ ਫੜਿਆ ਗਿਆ, ਪਰ ਡਰਾਈਵਰ ਕਿਸੇ ਨਾ ਕਿਸੇ ਦੀ ਸ਼ਰਾਬ ਲੈ ਕੇ ਤੇ ਕਿਤੇ ਗਿਆ ਸੀ। ਨਸ਼ਾ ਕਿਸੇ ਨਾ ਕਿਸੇ ਅਧਿਕਾਰੀ ਨੇ, ਕਿਸੇ ਨਾ ਕਿਸੇ ਏਜੰਸੀ ਨੇ ਜਾਂ ਕਿਸੇ ਨਾ ਕਿਸੇ ਰਾਜਸੀ ਧਿਰ ਨੇ ਜਾਂ ਕਿਸੇ ਨਾ ਕਿਸੇ ਲੀਡਰ ਨੇ ਆਪਣਾ ਹਾਇਰ ਕਰਕੇ ਪਹੁੰਚਾਉਣ ਦਾ ਯਤਨ ਕੀਤਾ, ਕਦੇ ਉਹ ਬਾਹਰ ਕੱਢਣ ਦਾ ਯਤਨ ਕੀਤਾ? ਨਾ ਪਹਿਲੀਆਂ ਚੋਣਾਂ 'ਚ ਹੋਇਆ, ਨਾ ਹੁਣ ਦੇ ਚੋਣਾਂ 'ਚ ਹੋਇਆ। ਸੋ ਸਾਡੀ ਚੋਣ ਕਮਿਸ਼ਨ ਨੂੰ ਇੱਕ ਬੇਨਤੀ ਹੈ ਵੀ ਘੱਟੋ ਘੱਟ ਜਿਹੜਾ ਨਸ਼ਾ ਫੜਿਆ ਗਿਆ, ਜਿਹੜੇ ਕੈਸ਼ ਫੜਿਆ ਜਾ ਰਿਹਾ ਜਾਂ ਕੁਛ ਹੈ, ਉਹਦਾ ਇਨਵੈਸਟੀਗੇਟ ਕਰਕੇ ਉਹ ਬੰਦਿਆਂ ਨੂੰ ਮਤਲਬ ਸਾਰਟ ਆਊਟ ਤੇ ਕੀਤਾ ਜਾਵੇ, ਦੱਸਿਆ ਤੇ ਜਾਵੇ ਇਹਦੇ ਪਿੱਛੇ ਹੱਥ ਕੌਣ ਹੈ, ਕਿੰਨਾਂ ਲੋਕਾਂ ਨੇ ਇਹ ਗੱਲ ਕੀਤੀ। ਸੋ ਕਹਿਣ ਦਾ ਭਾਵ ਆ, ਜਿੰਨੇ ਮਰਜ਼ੀ ਰਿਜ਼ਲਟ ਆ ਜਾਣ, ਜੋ ਕੁਛ ਮਰਜ਼ੀ ਹੋ ਜੇ, ਜਿੱਦਾਂ ਦਾ ਜ਼ਹਿਰ ਪੰਜਾਬ ਦੇ ਅੰਦਰ ਘੋਲਿਆ ਜਾ ਰਿਹਾ, ਇਹ ਸਾਰਾ ਜ਼ਹਿਰ ਜਿਹੜਾ ਆਉਣ ਵਾਲੇ ਸਮੇਂ 'ਚ ਇੱਕ ਭਾਂਬੜ ਬਣ ਕੇ ਮੱਚੂਗਾ। ਆਪਾਂ ਕਿਸਾਨ ਜਥੇਬੰਦੀਆਂ ਨੂੰ ਕਹਿੰਦੇ ਤੁਸੀਂ ਰਾਹ ਰੋਕ ਲਏ ਨੇ, ਤੁਸੀਂ ਕਿਸਾਨ ਜਥੇਬੰਦੀਆਂ ਦੇ ਉੱਤੇ ਦੋਸ਼ ਲਾਉਂਦੇ ਆ ਰਹੇ ਹੋ ਵੀ ਤੁਸੀਂ ਬੱਸਾਂ ਬੰਦ ਕਰਤੀਆਂ, ਤੁਸੀਂ ਜਿਹੜੇ ਰੇਲਵੇ ਸਟੇਸ਼ਨ ਬੰਦ ਕਰਤੇ, ਰੇਲਵੇ ਗੱਡੀਆਂ ਰੱਦ ਕਰਤੀਆਂ, 1600 ਗੱਡੀਆਂ ਹੁਣ ਤੱਕ ਰੱਦ ਹੋਈਆਂ। ਉਹਨਾਂ ਦਾ ਇਲਜ਼ਾਮ ਕਿਸਾਨਾਂ ਤੇ ਆ। ਪਰ ਕੀ ਜਿਹੜੀਆਂ ਇਹ ਰੋਜ਼ ਰੋਕਦੇ ਨੇ, ਜਿਹੜੇ ਇਹ ਰੋਜ਼ ਜਿਹੜੀਆਂ ਸਾਡੀਆਂ ਰੈਲੀਆਂ ਕਰਕੇ, ਧਰਨੇ ਕਰਕੇ, ਬੱਸਾਂ ਦੇ ਰਸ਼ ਕਰਕੇ ਲੋਕੀ ਖੱਜਲ ਖੁਆਰ ਹੋ ਰਹੇ ਨੇ, ਉਹਨਾਂ ਦੇ ਦੋਸ਼ੀ ਕੌਣ ਨੇ? ਉਹ ਕਿਹੜੀ ਸਰਕਾਰ ਨੇ ਪ੍ਰਵਾਨਿਤ ਕੀਤਾ? ਜੇ ਸਰਕਾਰ ਇਹਨਾਂ ਨੂੰ ਪਰਮਿਸ਼ਨ ਦੇ ਸਕਦੀ, ਇਹਨਾਂ ਨੂੰ ਕਿਉਂ ਨਹੀਂ ਪਰਮਿਸ਼ਨ ਦੇ ਸਕਦੀ? ਅੱਜ ਮੋਹਾਲੀ ਦੇ ਅੰਦਰ ਕੌਮੀ ਇਨਸਾਫ ਮੋਰਚਾ ਆਪਣੇ ਮੋਰਚੇ ਲਾਈ ਬੈਠਾ। 2 ਸਾਲ ਤੋਂ ਉਸ ਮੋਰਚੇ ਦੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਪਰ ਹਾਈ ਕੋਰਟ ਨੇ ਡਾਇਰੈਕਸ਼ਨ ਕੀਤੀ, ਉਹਨਾਂ ਨੂੰ ਜ਼ਬਰਦਸਤੀ ਹਟਾਤਾ ਜਾਏ। ਕੀ ਹਾਈ ਕੋਰਟ ਇਹ ਨਹੀਂ ਕਹਿ ਸਕਦਾ ਵੀ ਇਹ ਰੈਲੀਆਂ ਧਰਨੇ ਜਿਹੜੇ ਸ਼ਹਿਰਾਂ ਜਾਂ ਪਿੰਡਾਂ ਦੇ ਵਿੱਚ ਤੁਸੀਂ ਜਥੇ ਬਣਾ ਕੇ ਜਾਂਦੇ ਨੇ, ਨਹੀਂ ਕੀਤਾ ਜਾਏਗਾ? ਬਾਹਰ ਦੀ ਇਲੈਕਸ਼ਨ ਹੁੰਦੀ, ਅਸੀਂ ਬਾਹਰ ਕੈਨੇਡਾ ਰਹਿੰਦੇ ਹਾਂ, ਮੈਂ ਆਸਟ੍ਰੇਲੀਆ ਵੀ ਜਾਂਦਾ, ਇੰਗਲੈਂਡ ਵੀ ਜਾਂਦਾ, ਅਮਰੀਕਾ ਵੀ ਜਾਂਦਾ, ਕੈਨੇਡਾ 'ਚ ਮੈਂ ਰਹਿੰਦਾ। ਕੈਨੇਡਾ ਉੱਥੋਂ ਦੇ ਸਿਸਟਮ ਦੀ ਮੰਨਿਆ ਵੀ ਭਾਰਤ ਦਾ ਜਿਹੜਾ ਸਾਡਾ ਲੋਕਤੰਤਰ ਹੈ, ਇਹ ਦੁਨੀਆ ਭਰ ਦੇ ਲੋਕਤੰਤਰਾਂ ਨਾਲੋਂ ਵਧੀਆ ਤੰਤਰ ਹੈ। ਦੂਸਰੇ ਨੰਬਰ ਤੇ ਅਮਰੀਕਾ ਦਾ ਲੋਕਤੰਤਰ ਆਉਂਦਾ, ਪਰ ਉਸ ਲੋਕਤੰਤਰ ਤੇ ਪੰਜਾਬ ਭਾਰਤ ਦੇ ਲੋਕਤੰਤਰ 'ਚ ਐਡਾ ਵੱਡਾ ਅੰਤਰ ਕਿਉਂ? ਇਹ ਇੱਕ ਸਵਾਲ ਅਸੀਂ ਕੱਲ੍ਹ ਜਾਂ ਪਰਸੋਂ ਮੈਂ ਇੱਕ ਐਪੀਸੋਡ ਜ਼ਰੂਰ ਬਣਾਉਣਾ ਕਿ ਜਿਹੜੀਆਂ ਤਿੰਨ ਜਾਂ ਚਾਰ ਇਹ ਸਾਡੇ ਗੇੜ ਦੀਆਂ ਇਲੈਕਸ਼ਨਾਂ ਹੋਈਆਂ, ਉਹਨਾਂ ਗੇੜ ਦੀਆਂ ਇਲੈਕਸ਼ਨਾਂ 'ਚ ਸਾਰੀ ਵੱਧ ਤੋਂ ਵੱਧ ਜਿਹੜੀ ਹੈ ਉਹ ਸਿਰਫ ਤੇ ਸਿਰਫ ਜਿਹੜੀ ਹੈ ਉਹ 63%, ਜੇ ਰੇਸ਼ੋ ਕੱਢੀਏ ਕਿਤੇ 64% ਆ, ਕਿਤੇ 65% ਆ, ਕਿਤੇ 53% ਆ, ਕਿਤੇ 55% ਆ, ਜੇ ਰੇਸ਼ੋ ਕੱਢਦੇ ਆ ਤੇ 62% ਜਿਹੜੀ ਇਲੈਕਸ਼ਨ ਜਿਹੜੀ ਆ ਹੋਈ ਆ, 62% ਲੋਕਾਂ ਨੇ ਵੋਟ ਪਾਈ ਹੈ, 38% ਲੋਕ ਜਿਹੜੇ ਨੇ ਵੋਟਾਂ ਤੋਂ ਦੂਰ ਨੇ। ਮੈਂ ਕੱਲ੍ਹ ਇਹ ਜ਼ਰੂਰ ਤੱਥਾਂ ਸਹਿਤ ਦੱਸੂੰਗਾ ਕਿ ਇਹ 38% ਲੋਕ ਵੋਟ ਪਾਉਣ ਕਿਉਂ ਨਹੀਂ ਜਾਂਦੇ, ਕਿਹੜੇ ਕਾਰਨ ਨੇ ਕਿ ਲੋਕ ਅੱਜ ਇਸ ਪਾਰਲੀਮਾਨੀ ਸਿਸਟਮ ਤੋਂ ਦੂਰ ਜਾ ਰਹੇ ਨੇ, ਉਹ ਕਿਹੜੀਆਂ ਕਾਰਨਾਂ ਨੇ, ਕਿਹੜੇ ਇਹੋ ਜਿਹੀ ਵਿਵਸਥਾ ਹੈ ਕਿ ਉਹ ਇੰਨੀਆਂ ਟੀਵੀ ਚੈਨਲਾਂ 'ਚ ਇੰਨੀਆਂ ਥਾਵਾਂ ਤੇ ਪ੍ਰਚਾਰ ਕਰਨ ਤੋਂ ਬਾਅਦ ਕਰੋੜਾਂ ਰੁਪਈਆ ਇਸ ਗੱਲ ਤੇ ਸਰਕਾਰਾਂ ਲਾ ਰਹੀਆਂ ਨੇ ਕਿ ਤੁਸੀਂ ਵੋਟ ਪਾਉਣ ਜਾਓ, ਵੋਟ ਤੁਹਾਡਾ ਅਧਿਕਾਰ ਹੈ, ਵੋਟ ਤੁਹਾਡੀ ਪਾਵਰ ਹੈ, ਪਰ ਫੇਰ ਵੀ 38% ਲੋਕ ਇਹਨਾਂ ਐਡਾਂ ਦੇ ਉੱਤੇ, ਜਿਨ੍ਹਾਂ ਤੇ ਕਰੋੜਾਂ ਰੁਪਈਆ ਤੁਸੀਂ ਖਰਚ ਰਹੇ ਹੋ, ਉਹਨਾਂ ਐਡਾਂ ਦੇ ਉੱਤੇ ਕੋਈ ਉਹਦਾ ਯਕੀਨ ਨਹੀਂ ਕਰਦੇ, ਉਹ ਵੋਟ ਪਾਉਣਾ ਪਸੰਦ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਇਹਨਾਂ ਰਾਜਸੀ ਪਾਰਟੀਆਂ ਦੇ ਕਰੈਕਟਰ ਦਾ, ਇਹਨਾਂ ਦੇ ਚਾਲ ਚੱਲਣ ਦਾ, ਇਹਨਾਂ ਦੇ ਬੋਲਣ ਦਾ, ਇਹਨਾਂ ਦੀ ਅੱਗ ਉਗਲਦੇ ਜਿਹੜੇ ਲੋਕ ਨੇ, ਜਿਹੜੇ ਨਫ਼ਰਤ ਪੈਦਾ ਕਰ ਰਹੇ ਨੇ, ਇਹਨਾਂ ਦੇ ਕਰੈਕਟਰ ਬਾਰੇ, ਇਹਨਾਂ ਦੇ ਚਾਲ ਚੱਲਣ ਬਾਰੇ, ਇਹਨਾਂ ਦੇ ਪ੍ਰੋਗਰਾਮਾਂ ਬਾਰੇ ਪਤਾ। ਕਿਸੇ ਵੀ ਰਾਜਸੀ ਧਿਰ ਕੋਲ ਅਜੇ ਤੱਕ ਕੋਈ ਇਹੋ ਜਿਹਾ ਪ੍ਰੋਗਰਾਮ ਨਹੀਂ ਹੈ ਜਿਹਦੇ ਨਾਲ ਇਹ ਕਹਿ ਸਕੇ ਇਨਸਾਨਾਂ ਵਾਸਤੇ ਆ। ਕੋਈ ਕਹਿੰਦਾ ਕਿ ਅਸੀਂ ਤਾਂ ਮੁਸਲਮਾਨਾਂ ਦੇ ਜਿਹੜੇ, ਕਾਂਗਰਸ ਜੇ ਕਹਿੰਦੀ, ਕਾਂਗਰਸ ਦੀ ਗੱਲ ਕਰਦੇ ਆ, ਉਹ ਕਾਂਗਰਸ ਇਹ ਦੋਸ਼ ਲਾਉਂਦੀ ਆ ਭਾਜਪਾ ਦੇ ਉੱਤੇ ਕਿ ਆਉਣ ਵਾਲੇ ਸਮੇਂ 'ਚ ਮੁਸਲਮਾਨਾਂ ਨੂੰ ਜਿਹੜਾ ਉਹ ਰਾਈਟ ਜਿਹੜੇ ਖੋਹ ਲਏ ਜਾਣਗੇ, ਮੁਸਲਮਾਨਾਂ ਨੂੰ ਜਿਹੜਾ ਮਤਲਬ ਛੱਡਿਆ ਜਾ ਰਿਹਾ। ਔਰ ਦੂਸਰੇ ਪਾਸੇ ਜਿਹੜੇ ਮੋਦੀ ਸਾਹਿਬ ਨੇ, ਉਹ ਕਹਿੰਦੇ ਤੁਹਾਡੇ ਮੰਗਲ ਸੂਤਰ, ਤੁਹਾਡਾ ਸੋਨਾ ਜਿਹੜਾ ਇਹ ਮੁਸਲਮਾਨਾਂ ਦੇ ਉਹ ਪੰਜ ਪੰਜ ਜਿਹੜੇ ਜੰਮੇ ਬੱਚੇ ਆ, ਉਹਨਾਂ ਦੇ ਨਾਂ ਲਾ ਤਾ ਜਾਊਗਾ। ਆਪਣੇ ਸਟੈਂਡ ਬਦਲਦੇ ਜਾ ਰਹੇ ਨੇ। ਕਿਤੇ 2047 ਦੀ ਗੱਲ ਆ ਜਾਂਦੀ ਹੈ ਕਿ 2047 ਤੱਕ ਭਾਰਤ ਵਿਕਸਿਤ ਦੇਸ਼ਾਂ ਦੇ ਵਿੱਚ ਸ਼ਾਮਲ ਹੋ ਜਾਏਗਾ, ਭਾਰਤ ਵਿਕਾਸ ਕਰ ਰਿਹਾ, ਪਰ ਦੂਸਰੇ ਪਾਸੇ ਜਿਹੜੇ ਆ 80 ਕਰੋੜ ਲੋਕ, ਇਹਨਾਂ ਨੂੰ 5 ਕਿਲੋ ਕਣਕ ਦਿੱਤੀ ਜਾ ਰਹੀ ਹੈ। ਔਰ ਇਹ ਤੋਂ ਪਿੱਛੋਂ ਫਿਰ ਕੀ ਹਟਦੇ ਨੇ? ਇੱਕ ਪਾਸੇ ਤੇ ਵਿਰੋਧ ਕਰਦੀ ਹੈ ਕਾਂਗਰਸ ਔਰ ਦੂਜੇ ਪਾਸੇ ਕਹਿੰਦੀ ਵੀ ਜੇ ਅਸੀਂ ਜਿੱਤ ਜਾਂਦੇ ਹਾਂ ਤੇ ਅਸੀਂ 10-10 ਕਿਲੋ ਜਿਹੜਾ ਮੁਫਤ ਦਾ ਰਾਸ਼ਨ 80 ਕਰੋੜ ਨੂੰ ਦਿਆਂਗੇ। ਤੇ ਕਿਸੇ ਨੇ ਪੁੱਛਿਆ ਵੀ ਤੁਸੀਂ ਪਿਛਲੇ ਸਮੇਂ ਤੇ ਵਿਰੋਧ ਕੀਤਾ ਸੀ, ਹੁਣ ਤੁਹਾਡਾ ਸਟੈਂਡ ਕਿਵੇਂ ਬਦਲਿਆ? ਤੇ ਸਟੈਂਡ ਕੀ ਹੈ? ਜਿਹੜਾ ਕੌਮੀ ਪ੍ਰਧਾਨ ਹੈ ਸਾਡਾ ਅਰਜੁਨ ਖੜਗੇ, ਉਹ ਇਹ ਗੱਲ ਕਹਿੰਦਾ, ਕਹਿੰਦਾ ਵੀ ਇਹ ਸਕੀਮ ਤੇ 1991 ਚ ਅਸੀਂ ਸਭ ਤੋਂ ਪਹਿਲਾਂ ਸਾਡੇ ਮਨਮੋਹਨ ਸਿੰਘ ਹੋਣਾਂ ਨੇ ਜਿਹੜੀ ਆ ਉਹ ਲਾਗੂ ਕੀਤੀ ਸੀ। ਜੇ ਮਨਮੋਹਨ ਸਿੰਘ ਨੇ ਲਾਗੂ ਕੀਤੀ ਸੀ ਮੁਫਤ ਦੀ ਸਕੀਮ, ਤੇ ਹੁਣ ਭੜਕੜ ਕਿਉਂ? ਸੋ ਇਹ ਸਾਰੀਆਂ ਗੱਲਾਂ ਸਾਡੇ ਲੋਕਾਂ ਦੇ ਵਿੱਚ ਦੁਵਿਧਾ ਪੈਦਾ ਕਰਨ ਦੀ ਗੱਲ ਹੈ। ਸੋ ਚੰਗੀ ਗੱਲ ਹੋਵੇ ਜੇ ਤੁਸੀਂ ਇਹਨਾਂ ਦੀਆਂ ਚਾਲਾਂ ਨੂੰ ਸਮਝੋ, ਇਹਨਾਂ ਨੂੰ ਜਾਣਨ ਦਾ ਯਤਨ ਕਰੋ। ਲੋਕੀ ਅਵੇਅਰ ਜ਼ਰੂਰ ਨੇ, ਪਰ ਸਾਡੀ ਰਾਜਨੀਤੀ ਤੋਂ ਅਵੇਅਰ ਨਹੀਂ ਹੈ। ਜਿੰਨੇ ਵੀ ਵੱਖ-ਵੱਖ ਲੀਡਰ ਤੁਹਾਡੇ ਪਿੰਡਾਂ 'ਚ ਆ ਰਹੇ ਨੇ, ਉਹਨਾਂ ਪਿੰਡਾਂ ਨੂੰ ਇਹਨਾਂ ਨੂੰ ਸਵਾਲ ਤੇ ਰੱਖੋ ਕਿ ਨਹਿਰੀ ਪਾਣੀਆਂ ਨੂੰ ਕਿਉਂ ਤੁਸੀਂ ਜਿਹੜਾ ਉਹ ਸਾਡੇ ਧਰਤੀ ਨੂੰ ਬੰਜਰ ਕਰ ਰਹੇ ਹੋ? ਕਿਉਂ ਤੁਸੀਂ ਇਸ ਢੰਗ ਦੇ, ਜਿਸ ਥਾਂ ਦੇ ਉੱਤੇ ਔਰਤਾਂ ਸੁਰੱਖਿਅਤ ਨਹੀਂ, ਜਿਸ ਸਰਕਾਰ ਦੇ ਰਹਿੰਦਿਆਂ ਵਿੱਚ ਇੱਕ ਜਿਹੜੀ ਸੰਸਦ ਹੈ, ਇੱਕ ਸਾਂਸਦ ਜਿਹੜੀ ਆ ਉਹ ਸੁਰੱਖਿਅਤ ਨਹੀਂ, ਇੱਥੋਂ ਤੱਕ ਡੀਜੀਪੀ ਪੰਜਾਬ ਦਾ ਸੁਰੱਖਿਅਤ ਨਹੀਂ, ਇੱਥੋਂ ਤੱਕ ਜਿਹੜਾ ਰਾਅ ਦਾ, ਜਿਹੜਾ ਹਿੰਦੁਸਤਾਨ ਦੀ ਐਡੀ ਤਗੜੀ ਏਜੰਸੀ ਹੈ, ਰਾਅ ਦਾ ਜਿਹੜਾ ਇੰਚਾਰਜ ਹੈ, ਜਿਹੜਾ ਚੀਫ ਹੈ, ਉਹ ਸੁਰੱਖਿਅਤ ਨਹੀਂ, ਉਹਨੂੰ ਵੀ ਜਿਹੜੀ ਹੈ ਸੁਰੱਖਿਅਤ ਵਧਾ ਦਿੱਤੀ ਗਈ ਹੈ। ਜਿਹੜੇ ਦੇਸ਼ ਦੇ ਅੰਦਰ ਇੰਨੀਆਂ ਤਗੜੀਆਂ ਏਜੰਸੀਆਂ ਚਲਾਉਣ ਵਾਲੇ ਅਧਿਕਾਰੀ ਜੇ ਉਹ ਸੁਰੱਖਿਅਤ ਨਹੀਂ, ਤੇ ਆਮ ਪਿੰਡਾਂ 'ਚ ਇੱਕ ਔਰਤ ਜਿਹੜੀ ਆ ਬਾਹਰ ਨਿਕਲਦੀ, ਉਹ ਸੁਰੱਖਿਅਤ ਕਿਵੇਂ ਹੋ ਸਕਦੀ ਹੈ? ਸੋ ਇਹ ਗੱਲਾਂ ਜਿਹੜੀਆਂ ਲੋਕਾਂ ਨੂੰ ਅੱਜ ਪੁੱਛਣ ਦੀ ਜ਼ਰੂਰਤ ਹੈ। ਜਿੰਨੇ ਗੇੜੇ ਅੱਜ ਪਿੰਡਾਂ ਦੇ ਅੰਦਰ ਰਾਜਨੀਤਿਕ ਲੋਕ ਮਾਰਦੇ ਨੇ, ਕਦੀ ਇੰਨੇ ਗੇੜੇ ਕਦੇ ਉਦੋਂ ਜਿੱਤਣ ਤੋਂ ਬਾਅਦ ਵੀ ਕਦੇ ਮਾਰੇ? ਉਦੋਂ ਸਿਰਫ ਤੇ ਸਿਰਫ ਤੁਸੀਂ ਇਹਨਾਂ ਦੇ ਘਰਾਂ ਦੇ ਬਾਹਰ 6 ਵਜੇ ਤੋਂ ਲੈ ਕੇ 11 ਵਜੇ ਤੱਕ ਭੁੱਖੇ ਨਭਾਣੇ ਇਹਨਾਂ ਦੀਆਂ ਕੋਠੀਆਂ ਦੇ ਮੂਹਰੇ ਉਡੀਕਦੇ ਰਹਿੰਦੇ ਹੋ ਤੇ ਇਹ ਅੰਦਰ ਪੱਗਾਂ ਬੰਨ੍ਹਦੇ ਰਹਿੰਦੇ ਨੇ। ਤੇ ਜਦੋਂ ਬਾਹਰ ਨਿਕਲਦੇ ਨੇ, ਮੋਬਾਈਲ ਹੱਥ 'ਚ ਹੁੰਦਾ, ਟੈਚੀ ਹੱਥ 'ਚ ਹੁੰਦਾ, ਮੈਂ ਮੀਟਿੰਗ ਤੇ ਚੱਲਿਆ, ਮੈਂ ਮੀਟਿੰਗ ਤੇ ਚੱਲਿਆ, ਮੈਂ ਆਹ ਕਰਨਾ, ਮੈਂ ਜੇ ਕਰਨਾ। ਇਹ ਸੁਣਨ ਨੂੰ ਤੁਹਾਨੂੰ 2 ਤਰੀਕ ਤੋਂ ਬਾਅਦ, ਜਦੋਂ 4 ਨੂੰ ਇਲੈਕਸ਼ਨ ਜਿਹੜੀ 1 ਨੂੰ ਕੰਪਲੀਟ ਹੋਣੀ ਹੈ, 4 ਨੂੰ ਰਿਜ਼ਲਟ ਆਉਣਾ ਔਰ 5 ਤਰੀਕ ਤੋਂ ਬਾਅਦ ਇਹ ਤੁਸੀਂ 4 ਦੇ ਢੋਲਾਂ ਦੇ ਨਜ਼ਾਰੇ, ਢੋਲਾਂ ਤੇ ਪਾਏ ਭੰਗੜੇ, ਉਹਦਾ ਨਜ਼ਾਰਾ ਤੁਸੀਂ 5 ਤਰੀਕ ਤੋਂ ਬਾਅਦ ਵੇਖੋਗੇ, ਜੇ ਇਹਨਾਂ ਦੇ ਚਿਹਰੇ ਵੀ ਕਦੀ ਤੁਸੀਂ ਦੇਖੇ। ਮੈਂ ਤੇ ਕਈ ਵਾਰ ਕਹਿੰਦਾ ਵੀ ਗਿਰਗਟ ਜਿਹੜੀ ਹੈ ਜਾਂ ਜਿਹੜੀ ਲੂੰਬੜੀ ਹੈ, ਉਹ ਵੀ ਮਤਲਬ ਕਿ ਜਿਹੜੀ ਸ਼ਰਮਸਾਰ ਹੋ ਗਈ ਵੀ ਇਹ ਤਾਂ ਮੇਰੇ ਤੋਂ ਵੀ ਗਾਂਹ ਲੰਘ ਗਏ।
ਮਨੁੱਖੀ ਜਾਮਾ ਜਿਹੜਾ ਅੱਜ ਉਹਨਾਂ ਦਾ ਜਾਮਾ ਪਹਿਨਾ ਰਿਹਾ। ਪਤਾ ਨਹੀਂ ਕਿਹੜੇ ਬੰਦੇ ਨੇ ਰਾਤ ਨੂੰ ਕਿੱਥੇ ਹੋਣਾ ਤੇ ਦਿਨ ਕਿੱਥੇ ਚੜ੍ਹਨਾ, ਪਤਾ ਨਹੀਂ ਕਿਹੜੇ ਕੱਪੜੇ ਕਦੋਂ ਲਾਹ ਲੈਣੇ ਤੇ ਕਿਹੜੀ ਪੱਗ ਬੰਨ੍ਹ ਲੈਣੀ ਐ। ਅੱਜ ਇੰਨਾ ਕਿਰਦਾਰ ਗਿਰ ਚੁੱਕਾ ਐ ਰਾਜਨੀਤੀ ਦਾ ਕਿ ਰਾਜਨੀਤੀ ਇੰਨੀ ਗਿਰਾਵਟ ਤੇ ਆ ਗਈ ਐ ਕਿ ਲੋਕ ਜਿਹੜੇ ਨੇ ਇਹ ਸਮਝਣ ਦਾ ਯਤਨ ਨਹੀਂ ਕਰ ਰਹੇ। ਸੋ ਮੈਂ ਹਰ ਪੰਜਾਬੀ ਨੂੰ, ਹਰ ਦੇਸ਼ ਵਾਸੀ ਨੂੰ ਬੇਨਤੀ ਜ਼ਰੂਰ ਕਰੂੰਗਾ, ਜਿਹੜਾ ਵੀ ਮੇਰੇ ਚੈਨਲ ਨੂੰ ਦੇਖਦਾ, ਸਬਸਕ੍ਰਾਈਬ ਜ਼ਰੂਰ ਕਰੋ ਔਰ ਇਹਨੂੰ ਸ਼ੇਅਰ ਵੀ ਕਰੋ, ਆਪਣੇ ਸੁਝਾਅ ਵੀ ਦਿਓ। ਔਰ ਮੈਂ ਹਮੇਸ਼ਾ ਹੀ ਕੋਸ਼ਿਸ਼ ਕਰਾਂਗਾ, ਵਿਚਾਰਧਾਰਕ ਲੜਾਈ, ਸਿਧਾਂਤਕ ਲੜਾਈ ਦੀ ਗੱਲ ਕਰਾਂਗਾ। ਨਿੱਜੀ ਦੋਸ਼ ਨਾ ਅਸੀਂ ਕਦੀ ਲਾਏ ਆ ਤੇ ਨਾ ਲਾਉਂਦੇ ਆ। ਸੋ ਇਸ ਕਰਕੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਰੇ ਮੇਰੇ ਦੋਸਤਾਂ, ਮਿੱਤਰਾਂ, ਸਾਡੇ ਦਰਸ਼ਕਾਂ ਨੂੰ ਇੱਕ ਬੇਨਤੀ ਜ਼ਰੂਰ ਹੈ ਕਿ ਅੱਜ ਲੋੜ ਇਸ ਗੱਲ ਦੀ ਹੈ ਕਿ ਤੁਸੀਂ ਆਪਣੇ ਪੰਜਾਬ ਦੇ ਅੰਦਰ ਬੈਠੇ, ਦੇਸ਼ ਦੇ ਅੰਦਰ ਬੈਠੇ ਉਹਨਾਂ ਸੂਝਵਾਨ ਵੋਟਰਾਂ ਨੂੰ ਜ਼ਰੂਰ ਬੇਨਤੀ ਕਰੋ ਕਿ ਭਾਈ, ਇਹ 5 ਸਾਲ ਮੁੜ ਕੇ ਦੁਬਾਰਾ ਬਹੁਤ ਲੇਟ ਆਉਣੇ ਨੇ। 5 ਸਾਲ ਬਾਅਦ ਫਿਰ ਤੁਸੀਂ ਵਿਚਾਰ ਕਰਨਾ। ਅੱਜ ਲੋੜ ਆ ਇਹਨਾਂ ਲੋਕਾਂ ਦਾ ਨਿਖੇੜਾ ਕਰਨ ਦੀ। ਬਚਾਓ, ਭਾਵੇਂ ਕੋਈ ਪੰਜਾਬ ਬਚਾਓ ਦੀ ਗੱਲ ਕਰਦਾ, ਪਰ ਪਹਿਲਾਂ ਤੇ ਕਦੇ ਇਹਨਾਂ ਪੰਜਾਬ ਬਚਾਇਆ ਨਹੀਂ ਸੀ, ਪਹਿਲਾਂ ਤੇ ਪੰਜਾਬ ਨੂੰ ਰੋੜ੍ਹਿਆ। ਤੇ ਕੁਝ ਕਹਿੰਦੇ ਨੇ ਕਿ ਅਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ। ਮਨੁੱਖੀ ਅਧਿਕਾਰਾਂ ਦਾ ਜਿੰਨਾ ਘਾਣ ਤੇਲੰਗਾਨਾ 'ਚ ਹੋਇਆ, ਜਿੰਨਾ ਮਨੀਪੁਰ 'ਚ ਹੋਇਆ, ਜਿੰਨਾ ਪੰਜਾਬ 'ਚ ਹੋਇਆ, ਇਹ ਸ਼ਾਇਦ ਹੀ ਕਿਸੇ ਨੇ, ਇਤਿਹਾਸਕਾਰ ਨੇ ਜ਼ਰੂਰ ਇਹਨੂੰ ਜਿਹੜਾ ਵਾਚਿਆ ਹੋਊ। ਸੋ ਚੰਗੀ ਗੱਲ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਮੈਂ ਫੇਰ ਬੇਨਤੀ ਕਰਦਾ ਕਿ ਜਿੰਨਾ ਵੀ ਮੇਰੇ ਦੋਸਤਾਂ, ਮਿੱਤਰਾਂ, ਮੇਰੇ ਸਾਥੀਆਂ ਨੇ ਮੇਰੇ ਇਸ ਪ੍ਰੋਗਰਾਮ ਨੂੰ ਵੇਖ ਕੇ ਮੈਨੂੰ ਸੁਝਾਅ ਦਿੱਤੇ, ਮੈਂ ਫੇਰ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਆਸ ਕਰਦਾ ਕਿ ਜਿਹੜਾ ਵੀ ਕੱਲ੍ਹ ਮੈਂ ਸ਼ੋਅ ਚੋਣਾਂ ਦੇ ਅੰਦਰ ਲੋਕਾਂ ਦਾ ਜਿਹੜਾ ਰੁਝਾਨ ਕਿਉਂ ਘਟਦਾ ਜਾ ਰਿਹਾ, ਇਹਦੇ ਉੱਤੇ ਮੇਰੀ ਬਣਾਈ ਜਿਹੜੀ ਵੀਡੀਓ, ਉਹ ਜ਼ਰੂਰ ਤੁਸੀਂ ਵੇਖਿਓ। ਇਹਦੇ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣਾ। ਸਤਿ ਸ੍ਰੀ ਅਕਾਲ।